One, two, three.
ਨਰਕ ਤੋਂ ਬਦਤਰ ਚੱਬੇਵਾਲ ਤੋਂ ਪੱਟੀ ਜਾਣ ਵਾਲੀ ਸੜਕ ਦਾ। ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ, ਨਹੀਂ ਹੋ ਰਿਹਾ ਕੋਈ ਵਿਕਾਸ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਸੰਤਾਲੀ News ਇੰਡੀਆ ਤੇ। ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਹਲਕਾ ਚੱਬੇਵਾਲ ਦੇ ਪਿੰਡ ਤੋਂ ਪੱਟੀ ਨੂੰ ਜਾਣ ਵਾਲੀ ਸੜਕ ਦੀ ਬੇਹੱਦ ਖਸਤਾ ਹਾਲਤ। ਖਰਾਬ ਸੜਕ ਦੇ ਨਾਲ ਬਣੇ ਗੰਦੇ ਨਾਲੇ ਦਾ ਪਾਣੀ ਓਵਰਫਲੋ ਹੋ ਜਾਣ ਕਾਰਨ ਸੜਕ ਟੁੱਟ ਰਹੀ ਹੈ, ਜਿਸ ਨਾਲ ਰਾਹ ਤੇ ਆਉਣ ਜਾਣ ਵਾਲਿਆਂ ਨੂੰ ਬੇਹੱਦ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਨਾਲ ਗੰਦਾ ਨਾਲਾ ਹੋਣ ਕਰਕੇ ਸੱਪਾਂ ਦੀ ਭਰਮਾਰ ਹੈ, ਜੋ ਪਿੰਡ ਦੇ ਘਰਾਂ ਵਿੱਚ ਆ ਜਾਂਦੇ ਹਨ, ਜਿਸ ਕਰਕੇ ਪਿੰਡਾਂ ਦੇ ਲੋਕ ਸੱਪਾਂ ਦੇ ਖੌਫ ਦੇ ਸਾਏ ਨਾਲ ਜੀ ਰਹੇ ਹਨ। ਇਸ ਗੰਭੀਰ ਮਸਲੇ ਨੂੰ ਹੱਲ ਕਰਨ ਲਈ ਨਾ ਤਾਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਹਰਮੰਦਰ ਸਿੰਘ ਸੰਧੂ ਨੇ ਧਿਆਨ ਦਿੱਤਾ ਅਤੇ ਨਾ ਹੀ ਸੰਸਦ ਮੈਂਬਰ ਡਾਕਟਰ ਰਾਜਕੁਮਾਰ ਨੇ। ਇਸ ਸੰਬੰਧੀ ਹਲਕਾ ਚੱਬੇਵਾਲ ਦੇ ਵਾਸੀਆਂ ਦਾ ਕਹਿਣਾ ਹੈ ਕਿ ਚੋਣਾਂ ਦੌਰਾਨ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਹਨ, ਪਰ ਬਾਅਦ ਵਿੱਚ ਪੂਰੇ ਨਹੀਂ ਕੀਤੇ ਜਾਂਦੇ। ਉਹਨਾਂ ਦਾ ਕਹਿਣਾ ਹੈ ਕਿ ਹਲਕਾ ਇੰਚਾਰਜ ਸਾਹਿਬ, ਪੂਰੇ ਹਲਕੇ ਦਾ ਵਿਕਾਸ ਛੱਡੋ, ਪਹਿਲਾਂ ਚੱਬੇਵਾਲ ਦੇ ਬਾਰੇ ਸੋਚੋ। ਟੁੱਟੀ ਫੁੱਟੀ ਸੜਕ ਨੂੰ ਜਲਦ ਬਣਾਇਆ ਜਾਵੇ।
ਪੈਪ ਵੀ ਨਹੀਂ ਪਏ, ਸਾਰਾ ਪਾਣੀ ਓਵਰਫਲੋ ਹੋ ਕੇ ਸੜਕ 'ਚ ਆ ਰਿਹਾ। ਸੜਕ ਸਾਰੀ ਟੁੱਟੀ ਪਈ ਆ ਤੇ ਸੱਪਾਂ ਦਾ ਘਰ ਬਣਿਆ, ਘਰ ਘਰ ਸੱਪ ਵੜਦੇ ਆ ਕੇ।
ਕਿੰਨੇ ਸਮਾਂ ਹੋ ਗਿਆ ਇਹਨੂੰ ਨਾਲੇ ਦੀ ਸਫਾਈ ਹੋਈ ਨੂੰ?
ਸਫਾਈ ਹੋਈ ਨੂੰ ਮਹੀ- ਮਹੀਨਾ ਡੇਢ ਮਹੀਨੇ ਦੇ ਉੱਤੇ ਹੋ ਗਿਆ ਜੀ।
ਅੱਛਾ ਜੀ।
ਉਹਦੇ ਅੱਗੇ ਤੱਕ ਕੋਈ ਸਫਾਈ ਨਹੀਂ ਹੋ ਰਹੀ। ਸਾਰੇ ਘਰਾਂ 'ਚ ਪਾਣੀ, ਉੱਧਰ ਸਾਰੇ ਨੀਵੇਂ ਹੋਏ ਘਰ।
ਕੀ ਮੁਸ- ਸਮੱਸਿਆ ਹੈ ਜੀ?
ਸਮੱਸਿਆ ਨਾਲੇ ਦੀ ਆ ਭਾਜੀ। ਨਾਲਾ ਸਾਫ਼ ਨਹੀਂ ਕੀਤਾ ਗਿਆ ਡੇਢ ਮਹੀਨੇ ਤੋਂ, ਸਾਰਾ ਘਰਾਂ ਦੇ ਵਿੱਚ ਪਾਣੀ ਜਾਂਦਾ। ਆਹ ਘਰ ਤਾਂ ਡੁੱਬਾ ਹੀ ਪਿਆ ਆ। ਇਹ ਆਪ ਮੁੰਡਾ ਕਰਦਾ ਸਾਰਾ ਸਫਾਈ ਆ, ਆਪ ਨਾਲੇ ਦੀ ਕੀਤੀ ਇਹਨੇ ਇੱਕ ਦਿਨ ਇੱਥੇ। ਸਾਡੀ ਤਾਂ ਇਹੀ ਬਸ ਰਿਕੁਐਸਟ ਵਾ, ਨਾਲਾ ਸਾਫ਼ ਕਰਾਇਆ ਜਾਵੇ ਤਾਂ ਜੋ ਪਾਣੀ ਘਰਾਂ ਦੇ ਵਿੱਚ ਨਾ ਜਾਵੇ। ਸਾਰੇ ਘਰ ਨੀਵੇਂ ਆ ਭਾਜੀ, ਪੈਪ ਵੀ ਪਵਾਏ ਜਾਣ ਤੇ ਪੈਪ ਪਵਾਉਂਗੇ ਤਾਂ ਇੱਥੇ ਸਫਾਈ ਰਹੂਗੀ, ਪਾਣੀ ਇੱਧਰਲਾ ਸਾਰਾ ਪੈਪਾਂ ਰਾਹੀਂ ਬਾਹਰ ਜਾਊਗਾ। ਬਸ ਇਹੀ ਕਹਿਣਾ ਚਾਹੁੰਦੇ। ਧੰਨਵਾਦ ਜੀ।
ਭਾਈ, ਇਹ ਜਿਹੜਾ ਨਾਲਾ ਆ ਕਿੱਥੋਂ ਲੈ ਕੇ ਕਿੱਥੇ ਤੱਕ ਹੈਗਾ ਹੈ ਤੇ ਕਿੰਨਾ ਕੁ ਇਹ ਇਦਾਂ ਹੀ ਆ ਬੰਦ?
ਇਹ ਆਪਣੇ ਆ ਪਿਛਲੇ ਘਰਾਂ ਤੋਂ ਲੈ ਕੇ ਆ ਜਿੱਥੋਂ ਮਹਿੰਦਰ ਮਹਿੰਦਰ ਦਾ ਘਰ ਸ਼ੁਰੂ ਹੁੰਦਾ ਆ ਤੇ ਉਹ ਆਪਣੇ ਸਿਵਿਆਂ ਤੱਕ, ਸ਼ਮਸ਼ਾਨ ਸੰਧੂ ਦੇ ਘਰਾਂ ਕੋਲੋਂ ਹੀ ਸਮਝ ਲਓ ਜੀ, ਸ਼ਮਸ਼ਾਨ ਘਾਟ ਤੱਕ ਸਾਰਾ ਬੰਦ ਹੋਇਆ ਜੀ ਨਾਲਾ।
ਅਹ ਸੰਧੂ ਵੱਲੋਂ ਤਾਂ ਕਿਹਾ ਜਾ ਰਿਹਾ ਹੈ ਜੋ ਹਲਕੇ ਦਾ ਵਿਕਾਸ ਆ ਪੂਰੇ ਜ਼ੋਰਾਂ ਤੇ ਹੋ ਰਿਹਾ ਹੈ ਤੇ ਇੱਥੇ ਦਾ ਵਿਕਾਸ ਕਿਉਂ ਨਹੀਂ ਹੋ ਰਿਹਾ?
ਹਾਂਜੀ। ਆ ਪੈਪ ਸਟਾਰਟ ਤੇ ਆ ਉਦਾਂ ਸੰਧੂ ਹੋਣਾ ਨੇ, ਹੁਣ ਦੇਖੋ ਕਦੋਂ ਨੂੰ ਪਾਉਂਦੇ ਆ ਜੀ।
ਕਿੰਨੇ ਸਮੇਂ ਤੋਂ ਇਦਾਂ ਹੀ ਆ ਜੀ ਸੜਕ ਦਾ ਹਾਲ?
ਸੜਕ ਦਾ ਤਾਂ ਹਾਲ ਆ, ਨਾਲੇ ਨਾਲਾ ਕਰਕੇ ਸੜਕ ਵੀ ਖਰਾਬ ਹੁੰਦੀ ਪਈ ਹੈ ਜੀ। ਬਸ ਪੈਪ ਪਵਾ, ਸਾਡੇ ਦੀ ਇਹੀ ਰਿਕੁਐਸਟ ਵਾ ਕਿ ਪੈਪ ਪਵਾ ਦੇਣ, ਬਸ ਜੀ ਪੈਪ ਪਵਾ ਦੇਣ, ਪਾਣੀ ਦਾ ਨਿਕਾਸ ਜਿਹੜਾ ਨਾਲੇ ਰਾਹੀਂ ਬਾਹਰ ਜਾਵੇ ਸਾਰਾ,
ਤੇ ਸੜਕ ਸਹੀ ਸਲਾਮਤ ਰਹੇ ਤੇ
ਆਉਣ ਜਾਣ ਵਾਲਿਆਂ ਨੂੰ ਕੋਈ ਸਮੱਸਿਆ ਨਾ ਆਵੇ, ਤੰਗੀ ਨਾ ਆਵੇ।
ਆਉਣ ਵਾਲਿਆਂ ਨੂੰ ਤੰਗੀ ਨਾ ਹੋਵੇ।
ਖੱਡੇ ਪੈ ਗਏ ਆ ਸੜਕਾਂ ਦੇ ਵਿੱਚ, ਤੁਸੀਂ ਆਪ ਕੈਮਰਾ ਮਾਰ ਕੇ ਦਿਖਾ ਦਿਓ ਇੱਕ ਵਾਰੀ ਸੜਕ ਵੱਲ, ਜਿੱਥੇ ਜਿੱਥੇ ਖੱਡੇ ਪਏ ਆ।
ਇਹ ਜੀ ਸਾਡੇ ਕਲੋਨੀਆਂ ਦੀ ਬਹੁਤ ਭਾਰੀ ਸਮੱਸਿਆ ਹੈ ਜੀ। ਸਾਡੇ ਘਰਾਂ 'ਚ ਵੜਦਾ ਪਾਣੀ, ਸਰਪੰਚ ਕੁਛ ਨਹੀਂ ਕਰਦਾ, ਨਾ ਨਾਲੀਆਂ ਸਾਫ਼ ਹੁੰਦੀਆਂ, ਨਾ ਗਲੀਆਂ ਸਾਫ਼ ਹੁੰਦੀਆਂ। ਇੱਥੇ ਦੇ ਹਾਲਾਤ ਆ ਕੇ ਦੇਖੋ, ਬਜਰੌਰ ਦੀ ਜਿਹੜੀ ਸੜਕ ਜਾਂਦੀ ਪਾਣੀ ਨਾਲ ਭਰੀ ਹੋ ਜਾਂਦੀ ਹੈ ਜੀ। ਘਰਾਂ ਦੇ ਵਿੱਚ ਆਵਾਗੌਣ ਪਾਣੀ ਵੜਿਆ ਆ। ਇਹ ਸਾਡਾ ਸਾਡੀ ਸਮੱਸਿਆ ਹੱਲ ਕੀਤੀ ਜਾਵੇ।
ਤੇ ਸਰਪੰਚ ਸਾਹਿਬ ਨਾਲ ਜੋ ਗੱਲ ਹੋਈ ਨਹੀਂ ਹੈ ਵੀ ਇੱਥੇ ਦੀ ਸਫਾਈ ਦੀ ਬਾਰੇ?
ਕੋਈ ਨਹੀਂ ਹੋਈ। ਇਹਨੂੰ ਲਿਖ ਕੇ ਦਿੱਤਾ ਸੀ, ਸਾਈਨ ਕਰਾ ਕੇ ਦਿੱਤੇ ਸੀ, ਇਹਨੇ ਕੁਛ ਨਹੀਂ ਕੀਤਾ ਬੁੜੀਆਂ ਨੇ। ਆਹ ਢੇਰਾਂ ਦਾ ਜਿਹੜਾ ਆ ਜੀ, ਇਹ ਵੀ ਕਰਾਇਆ ਜਾਵੇ। ਇੱਥੇ ਪਾਣੀ ਬਹੁਤ ਖੜਦਾ, ਇਹਦੀ ਸਫਾਈ ਕਰਾਈ ਜਾਵੇ, ਇੱਥੇ ਮਿੱਟੀ ਮੁੱਟੀ ਸਟਾਈ ਜਾਵੇ। ਇੱਥੇ ਬਹਿਣੇ ਦੀ ਬਹੁਤ ਦਿੱਕਤ ਆ। ਜਿਹੜਾ ਨਾਲਾ ਆ ਜੀ, ਇਹ ਸਾਫ਼ ਕਰਾਇਆ ਜਾਵੇ। ਇਹ ਮੱਛ ਬਹੁਤ ਘਰਾਂ 'ਚ ਵੜਦੇ ਆ, ਘਰ ਦਿੱਕਤ ਆ ਜੀ, ਬਿਮਾਰੀਆਂ ਫੈਲਦੀਆਂ ਜੀ,
ਪਾਣੀ ਖੜਾ ਆ।
ਇਹਦੇ ਕਰਕੇ ਸੜਕ ਟੁੱਟਦੀ ਆ ਜੀ। ਇਹ ਨਾਲਾ ਚੌਂ ਪੰਜਾਂ ਮਹੀਨੇ ਤੋਂ ਬੰਦ ਆ, ਸਰਪੰਚ ਸਾਹਿਬ ਨੇ ਸਫਾਈ ਵੀ ਨਹੀਂ ਕਰਾਈ। ਬਹੁਤ ਵਾਰੀ ਗਏ ਇਹਦੇ ਕੋਲ, ਕੋਈ ਸਫਾਈ ਨਹੀਂ ਹੋਈ, ਕੋਈ ਹੱਲ ਨਹੀਂ ਹੋਇਆ ਜੀ। ਇੱਧਰ ਸਾਡੇ ਘਰਾਂ 'ਚ ਪਾਣੀ ਬਹੁਤ ਵੜਦਾ, ਸੱਪ ਬਹੁਤ ਵੜਦੇ ਆ ਜੀ।
ਜਾਵੇ।
ਇਹ ਸਾਡੀ ਸਰਕਾਰ ਨੂੰ ਬੇਨਤੀ ਹੈ ਜੀ, ਇਹ ਸਾਡਾ ਮਸਲਾ ਹੱਲ ਕੀਤਾ ਜਾਵੇ, ਨਾਲੇ ਦੀ ਸਫਾਈ ਕੀਤੀ ਜਾਵੇ। ਅਸੀਂ ਬਹੁਤ ਔਖੇ ਹਾਂ ਜੀ।